ਆਓ ਸਭ ਤੋਂ ਪਹਿਲਾਂ ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰੀਏ, ਨੇਤਰ ਬੰਦ ਕਰਕੇ ਬੋਲ ਬੋਲ ਕੇ ਵਾਹਿਗੁਰੂ ਗੁਰਮੰਤਰ ਦਾ ਜਾਪ ਕਰੀਏ ਜੀ। ਆਓ ਸਾਰੇ ਕਰੀਏ ਸ਼ੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤ੍ਰੇਤਾ ਯੁੱਗ ਦੇ ਵਿੱਚ ਜਦੋਂ ravan ਅਜਿਤ ਅਵਸਥਾ ਦੇ ਵਿੱਚ ਸੀ, ਭਗਵਾਨ ਰਾਮ ਜੀ ਦੀ ਸੈਨਾ ਉਹਨਾਂ ਨਾਲ ਯੁੱਧ ਨੀਤੀ ਅਪਣਾਈ ਹੋਈ ਸੀ। ਤੇ ਆਪਾਂ ਸੁਣਦੇ ਹਾਂ ਕਿ ਵਿਭੀਸ਼ਣ ਜੀ ਨੇ ਉਹਨਾਂ ਨੂੰ ਭੇਤ ਦਿੱਤਾ ਸੀ ਕਿ ਜੋ ravan ਹੈ ਉਸ ਦੀ ਨਾਭੀ ਦੇ ਵਿੱਚ ਅੰਮ੍ਰਿਤ ਹੈ, ਉਸ ਦੀ ਨਾਭੀ ਦੇ ਵਿੱਚ ਉਸ ਦੀ ਮੌਤ ਲੁਕੀ ਹੋਈ ਹੈ। ਤੁਸੀਂ ਤੀਰ ਦੇ ਨਾਲ ਉੱਥੇ ਵਾਰ ਕਰੋ, ਫਿਰ ਉਹ ਖਤਮ ਹੋਏਗਾ। ਇੱਕ ਸੰਕੇਤ ਹੈ ਅਧਿਆਤਮ ਦਾ। ਅਸਲ ਦੇ ਵਿੱਚ ਜਿੰਨਾ ਵੀ ਕਾਇਨਾਤ ਹੈ, ਬ੍ਰਹਮ ਪੈਦਾ ਹੋਇਆ ਹੈ। ਸਾਰੀ ਲੁਕਾਈ ਦੀ ਨਾਭ ਕਮਲ ਦੇ ਹੇਠਾਂ ਅੰਮ੍ਰਿਤ ਦਾ ਕੁੰਡ ਭਰ ਕੇ ਸੱਚੇ ਪਾਤਸ਼ਾਹ ਨੇ ਰੱਖਿਆ ਹੋਇਆ, ਜਿਹਨੂੰ ਮਹਾਰਾਜ ਕਹਿੰਦੇ ਆ ਅੰਤਰ ਕੂਟਾ ਅੰਮ੍ਰਿਤ ਭਰਿਆ, ਸ਼ਬਦੇ ਕਾਢ ਪੀਏ ਪਨਿਹਾਰੀ। ਜਿਹਨੂੰ ਮਹਾਰਾਜ ਕਹਿੰਦੇ ਨਾਭ ਕਮਲ ਮੈਂ ਬੇਦੀ ਰਚ ਲੈ ਬ੍ਰਹਮ ਗਿਆਨ ਲਿਓ ਉਜਾਰਾ, ਰਾਮ ਰਾਏ ਸੋ ਦੁਲੋ ਪਾਇਓ ਅਸ ਬੜ ਭਾਗ ਹਮਾਰਾ। ਇਸ ਅੰਮ੍ਰਿਤ ਦੀ ਖੁਰਾਕ ਨੂੰ ਮਨ ਨੇ ਲੈ ਕੇ ਸੰਸਾਰ ਦੇ ਵਿੱਚ ਵਿਚਰਨਾ ਹੁੰਦਾ ਹੈ। ਜੋ ਪੰਜ ਨੇ ਉਹ ਵਿਚਾਰਾਂ ਦਾ ਵਾਰ ਕਰਕੇ, ਤੁਸੀਂ ਦੇਖਿਆ ਹੋਣਾ ਕਿ ਜਦੋਂ ਤੁਹਾਨੂੰ ਟੈਨਸ਼ਨ, ਤਣਾਅ, ਤੁਹਾਡੇ ਉੱਤੇ ਵਿਚਾਰਾਂ ਦਾ ਵਹਾਅ ਵੱਧ ਜਾਂਦਾ ਹੈ, ਉਦੋਂ ਪੇਟ ਦੇ ਵਿੱਚ ਗਰਮੈਸ਼ ਵੱਧ ਜਾਂਦੀ ਹੈ। ਬਹੁਤੇ ਜੀਵਾਂ ਨੂੰ ਲੂਜ਼ ਮੋਸ਼ਨ ਹੋ ਜਾਂਦੇ ਆ ਸਟ੍ਰੈਸ ਨਾਲ, ਬਹੁਤੇ ਜੀਵਾਂ ਦਾ ਪੇਟ ਦੇ ਵਿੱਚ ਘਬਰਾਹਟ, ਦਿਲ ਨੂੰ ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ ਹੈ। ਪੰਜ ਕੀ ਕਰਦੇ ਆ, ਜੋ ਗੁਰਮਤਿ ਵਿੱਚ ਆਪਾਂ ਨੂੰ ਗੁਰਬਾਣੀ ਨੇ ਸਮਝਾਇਆ, ਆਪਾਂ ਜਿਵੇਂ ਜਿਵੇਂ ਨਾਮ ਜਪਾਂਗੇ ਸਾਡੇ ਮਨ ਦੇ ਵਿੱਚ ਤੇ ਤਨ ਦੇ ਵਿੱਚ ਠੰਡਕ ਪੈਦਾ ਹੋਏਗੀ, ਕਿਉਂਕਿ ਜੋ ਮਾਇਆ ਹੈ ਇਹ ਅਗਨ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਲ ਥਾਤੀ ਠਾਂਡਾ ਹਰ ਨਾਉ। ਨਾਮ ਨੇ ਆਪਣੇ ਅੰਦਰ ਠੰਡਕ ਪੈਦਾ ਕਰਨੀ ਹੈ ਇਸ ਅਗਨ ਦੇ ਸਰੀਰ ਦੇ ਵਿੱਚ। ਜਦੋਂ ਮਨ ਠੰਡਾ ਹੁੰਦਾ ਨਾ, ਉਦੋਂ ਤਨ ਵੀ ਠੰਡਾ ਹੋ ਜਾਂਦਾ। ਜਿਵੇਂ ਠੰਡਕ ਪੈਦਾ ਹੋਏਗੀ, ਨਾਮ ਦੀ ਪਾਵਰ ਪੈਦਾ ਹੋਏਗੀ। ਇਹ ਸਹਿਜ ਸੁਭਾਏ ਜੋ ਨਾਭ ਕਮਲ ਦੇ ਵਿੱਚ ਅੰਮ੍ਰਿਤ ਹੈ, ਇਹ ਸਵਾਸਾਂ ਦੀ ਡੋਰੀ ਦੇ ਨਾਲ ਸਾਡੇ ਮੁਖ ਦੇ ਵਿੱਚ ਆਉਣਾ ਸ਼ੁਰੂ ਹੋ ਜਾਏਗਾ। ਜਿਹਨੂੰ ਮਹਾਰਾਜ ਕਹਿੰਦੇ ਨਾ, ਬਾਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ। ਇੱਕ ਜੁਗਤ ਹੈ ਅੰਮ੍ਰਿਤ ਰਸ ਪੀਣ ਦੀ। ਜਦੋਂ ਆਪਾਂ ਸਾਰੇ ਸੰਗਤੀ ਰੂਪ ਦੇ ਵਿੱਚ ਉੱਚੀ ਆਵਾਜ਼ ਦੇ ਵਿੱਚ ਬੈਖਰੀ ਬਾਣੀ ਦੇ ਵਿੱਚ ਗੁਰਮੰਤਰ ਦਾ ਅਭਿਆਸ ਕਰਦੇ ਹੁੰਦੇ ਹਾਂ, ਜਿਸ ਤਰੀਕੇ ਬਬੀਹਾ ਨਾਮ ਦਾ ਪੰਛੀ ਆਪਦੀ ਜ਼ਿੰਦਗੀ ਦੇ ਵਿੱਚ ਪਾਣੀ ਪੀਂਦਾ ਹੈ, ਆਪ ਜੀ ਨੇ ਪਹਿਲਾਂ ਵੀ ਸਰਵਣ ਕੀਤਾ ਹੋਵੇਗਾ, ਜੋ ਬੰਬੀਹਾ ਪੰਛੀ ਹੈ ਉਸ ਦੇ ਗਲੇ ਦੇ ਵਿੱਚ ਕੁਦਰਤੀ ਤੌਰ ਤੇ ਉਸ ਦੇ ਗਲੇ ਦੇ ਵਿੱਚ ਮਾਸ ਦੇ ਵਿੱਚ ਛੇਕ ਹੁੰਦਾ, ਉਹ ਗਰਦਨ ਨੀਵੀਂ ਕਰਕੇ ਪਾਣੀ ਨਹੀਂ ਪੀ ਸਕਦਾ। ਜੇ ਉਹ ਗਰਦਨ ਨੀਵੀਂ ਕਰਕੇ ਪਾਣੀ ਪੀਂਦਾ, ਉਹਦਾ ਗਲੇ ਦਾ ਛੇਕ ਖੁੱਲ ਜਾਂਦਾ ਤੇ ਪਾਣੀ ਉਹਦੇ ਛੇਕ ਦੇ ਵਿੱਚੋਂ ਨਿਕਲ ਜਾਂਦਾ। ਇਸ ਕਰਕੇ ਉਹ ਮੁੱਖ ਉੱਪਰ ਨੂੰ ਕਰਕੇ ਪ੍ਰਿਉ ਪ੍ਰਿਉ ਕਰਦਾ ਜਦੋਂ ਉਹਨੂੰ ਪਿਆਸ ਲੱਗਦੀ ਹੈ। ਜਿਹੜੇ ਜੇਠ ਹਾੜ ਦੇ ਦਿਨ ਹੁੰਦੇ ਹਨ, ਹੁਮਸ ਹੁੰਦੀ ਜਿਨ੍ਹਾਂ ਦੇ ਨਾਲ, ਚਮਾਸਾ ਕਹਿ ਦਿੰਦੇ ਜਿਨ੍ਹਾਂ ਨੂੰ, ਉਹਨਾਂ ਦਿਨਾਂ 'ਚ ਉਹਨੂੰ ਪਿਆਸ ਲੱਗਦੀ ਤੇ ਫਿਰ ਉੱਪਰ ਆਵਾਜ਼ ਕਰਕੇ ਪੁਕਾਰ ਕਰਦਾ ਹੈ। ਤੇ ਸੱਚੇ ਪਾਤਸ਼ਾਹ, ਆਪਾਂ ਵੇਖਿਆ ਵੀ ਜਿੱਥੇ ਜੰਗਲੀ ਇਲਾਕਾ ਹੁੰਦਾ, ਜਿੱਥੇ ਰੁੱਖ ਬਿਰਖ ਜ਼ਿਆਦਾ ਹੁੰਦੇ ਨੇ, ਉੱਥੇ ਆਮ ਜਗ੍ਹਾ ਦੇ ਨਾਲੋਂ ਬਾਰਿਸ਼ ਜ਼ਿਆਦਾ ਪੈਂਦੀ, ਉੱਥੇ ਮੀਂਹ ਪੈਂਦਾ, ਫਿਰ ਮੀਂਹ ਦੀਆਂ ਕਣੀਆਂ ਨੂੰ ਉੱਪਰ ਮੂੰਹ ਖੋਲ ਲੈਂਦਾ, ਚੁੰਝ ਖੋਲ ਲੈਂਦਾ, ਉਹ ਕਣੀਆਂ ਸਿੱਧੀਆਂ ਉਹਦੇ ਮੁਖ ਦੇ ਵਿੱਚ ਪੈਂਦੀਆਂ ਨੇ। ਉੱਪਰ ਮੁਖ ਕਰਨ ਤੇ ਜਿਹੜਾ ਉਹਦਾ ਮਾਸ ਹੈ ਉਹ ਟਾਈਟ ਹੋ ਜਾਂਦਾ, ਉਹ ਮੋਰਾ ਬੰਦ ਹੋ ਜਾਂਦਾ, ਛੇਕ, ਉਹ ਸਿੱਧਾ ਪਾਣੀ ਉਹਦੇ ਕੰਠ ਵਿੱਚ ਜਾਂਦਾ। ਜਾਂ ਝਰਨੇ ਜਿੱਥੇ ਚੱਲਦੇ ਆ ਉੱਥੇ ਉੱਪਰ ਨੂੰ ਮੁਖ ਕਰਕੇ ਝਰਨੇ ਤੋਂ ਪਾਣੀ ਸਿੱਧਾ ਪੀਂਦਾ। ਇਸ ਤਰੀਕੇ ਆਪਣੇ ਮਨ ਨੂੰ ਬੰਬੀਹਾ ਕਿਹਾ ਤੇ ਇਹ ਜੁਗਤ ਹੈ। ਜਦੋਂ ਤੁਸੀਂ ਬੈਖਰੀ ਬਾਣੀ ਵਿੱਚ ਆਪਾਂ ਸਿਮਰਨ ਕਰਦੇ ਹੁੰਦੇ ਨਾ ਯੁੱਧ ਰੂਪ ਚ, waheguru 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 waheguru, ਬਹੁਤ ਸਾਰੇ ਗੁਰਮੁਖ ਉਦੋਂ ਨੀਵੀਂ ਪਾਉਂਦੇ ਆ ਜਾਂ ਸਿੱਧਾ ਮੁਖ ਉੱਪਰ ਚੱਕ ਲਿਆ। ਜਦੋਂ ਆਪਾਂ ਸਿਮਰਨ ਕਰਦੇ ਹਾਂ ਉੱਚੀ waheguru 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 ਵਾਹਿਗੁਰੂ, ਮੁਖ ਉੱਪਰ ਲੈ ਜਾ, ਸਹਿਜ ਸੁਭਾਈ ਵੀ ਕਈ ਗੁਰਮੁਖਾਂ ਦਾ ਚਲਾ ਜਾਂਦਾ। ਇਹ ਤੁਹਾਨੂੰ ਅੰਮ੍ਰਿਤ ਦੀ ਧਾਰ ਅੰਦਰੋਂ ਆਉਣੀ ਸ਼ੁਰੂ ਹੋ ਜਾਏਗੀ। ਇਹ ਜੁਗਤ ਹੈ ਜੋ ਨਾਭ ਕਮਲ ਤੇ ਅੰਮ੍ਰਿਤ ਹੈ, ਉੱਪਰ ਮਸਤਕ ਕਮਲ ਦੇ ਵਿੱਚ ਅੰਮ੍ਰਿਤ ਹੈ। ਬ੍ਰਹਮ ਵਰਖਾ ਪੈ ਰਹੀ ਹੈ, ਜਦੋਂ ਉੱਪਰ ਅਭਿਆਸ ਕਰਦੇ ਹੋਏ ਸੁਰਤੀ ਇੱਕ ਚਿੱਤ ਹੁੰਦੀ ਹੈ, ਮੁਖ ਉੱਪਰ ਕਰ ਲਿਆ।
ਫਿਰ ਜਦੋਂ ਮੁਖ ਉੱਪਰ ਚੱਕ ਲੈਣਾ ਕਾਫੀ, ਮਤਲਬ ਨਾਰਮਲ ਤੋਂ 2-2.5 ਇੰਚ ਉੱਪਰ ਲੈ ਜਾਣਾ ਸਿੱਧਾ ਉੱਪਰ, ਤੇ ਕੰਠ 'ਚ ਹੀ ਸਿੱਧਾ ਅੰਮ੍ਰਿਤ ਆਉਣਾ ਸ਼ੁਰੂ ਹੋ ਜਾਏਗਾ। ਅਭਿਆਸ ਕਰਦੇ ਕਰਦੇ ਉਸ ਅੰਮ੍ਰਿਤ ਆਉਣ ਦੇ ਨਾਲ ਜਿਹੜਾ ਸਾਡੀ ਨਾਭੀ ਦੇ ਵਿੱਚ ਹੈ, ਮੁਖ ਵਿੱਚ ਆਉਂਦਾ ਹੈ, ਸਾਡਾ ਮਨ ਤਨ ਠੰਡਾ ਹੋ ਜਾਂਦਾ ਹੈ, ਇਹ ਨਾਭੀ ਹਰੀ ਹੋ ਜਾਂਦੀ। ਜਦੋਂ ਮਨ ਤਨ ਠੰਡਾ ਹੋ ਜਾਂਦਾ ਹੈ, ਅੰਮ੍ਰਿਤ ਦੀ ਪਾਵਰ ਅੰਦਰ ਜਾਂਦੀ ਹੈ, ਤੇ ਸਾਡਾ ਫਿਰ ਜਿਵੇਂ ਇੱਕ ਮਰੀਜ਼ ਜਦੋਂ ਬੁਖਾਰ ਵਿੱਚ ਹੁੰਦਾ ਹੈ, ਉਹਨੂੰ ਕ੍ਰੋਧ ਵੀ ਆਉਂਦਾ ਹੈ, ਅਚਵੀ ਵੀ ਲੱਗਦੀ ਹੈ, ਕਾਹਲਾ ਵੀ ਪੈਂਦਾ ਹੈ। ਇਹੀ ਜਦੋਂ ਠੀਕ ਹੋ ਜਾਂਦਾ, ਉਹ ਹੀ ਠੀਕ ਹੋ ਜਾਂਦਾ। ਫਿਰ ਜਿਵੇਂ ਜੇ ਅੰਮ੍ਰਿਤ ਸਾਡੇ ਅੰਦਰ ਵਿੱਚ ਭਰਪੂਰ ਹੋਏਗਾ ਤੇ ਸਾਡਾ ਦਿਲ ਵੀ ਕਰੇਗਾ ਕਿਸੇ ਨਾਲ ਮਿੱਠਾ ਬੋਲਣ ਨੂੰ। ਜੇ ਅੰਦਰ ਤਾਂ ਗਰਮੈਸ਼ ਪਈ ਹੋਈ, ਵਿਚਾਰਾਂ ਦਾ ਵਹਾਅ ਚੱਲੀ ਜਾਂਦਾ, ਕੋਈ ਬੁਲਾਏਗਾ ਪਾਉਂਗੇ ਤੁਸੀਂ ਇੱਕ ਤਰ੍ਹਾਂ ਚੌਂਕੇ ਪਾਉਂਗੇ। ਤੇ ਜਦੋਂ ਨਾਮ ਜਪ ਜਪ ਕੇ ਅੰਦਰੋਂ Amrit Ras ਆਇਆ ਹੋਵੇ, ਫਿਰ ਵੈਸੇ ਹੀ ਮਿਠਾਸ ਤੁਹਾਡੇ ਮੁਖ ਦੇ ਵਿੱਚ ਹੈ, ਅੰਦਰ ਮਿੱਠਾ ਖਿੜਿਆ ਹੋਇਆ ਮਨ, ਫਿਰ ਹਰੇਕ ਨਾਲ ਤੁਸੀਂ ਮਿੱਠਾ ਬੋਲੋਗੇ, ਨਿੰਦਿਆ ਦਾ ਦਿਲ ਨਹੀਂ ਕਰੇਗਾ, ਉਸਤਤ ਦਾ ਦਿਲ ਨਹੀਂ ਕਰੇਗਾ, ਤੇ ਸੱਚ ਦੀ ਉਸਤਤ ਕਰੋਗੇ ਜਿਹੜਾ ਵੀ ਤੁਹਾਡੇ ਕੋਲ ਬੈਠੇਗਾ। ਕਿਉਂ? ਤੁਹਾਡੇ ਅੰਦਰ ਅੰਮ੍ਰਿਤ, ਤੁਸੀਂ ਖੁਰਾਕ ਲੈ ਰਹੇ ਹੋ ਅੰਮ੍ਰਿਤ ਦੀ। ਜਿਵੇਂ ਕੋਈ ਅਮਲੀ ਜਿਹੜੇ ਨੇ ਉਹ ਅਮਲ ਕਰਕੇ ਖਿੜਦੇ ਨੇ, ਗੱਲਾਂ ਮਾਰਦੇ ਨੇ, ਫਿਰ ਜਿੰਨੀ ਦੇਰ ਤੱਕ ਅਮਲ ਉਹਦੇ ਅੰਦਰ ਨਹੀਂ ਜਾਂਦਾ, ਉਹਨੂੰ ਕਹਿੰਦੇ ਸੁਣਾ ਭਈ ਕੋਈ ਗੱਲ, ਉਹ ਸੁਣਾਉਂਦਾ ਨਹੀਂ, ਕਹਿੰਦਾ ਗੱਲਾਂ ਵਾਲੀ ਅੰਦਰ ਜਾਏਗੀ ਤਾਂ ਗੱਲ ਆਏਗੀ। ਇਸੇ ਤਰੀਕੇ ਗੁਰਮੁਖ ਦੇ ਅੰਦਰ ਅੰਮ੍ਰਿਤ ਜਾਂਦਾ ਹੈ, ਉਹ ਅੰਮ੍ਰਿਤ ਫਿਰ ਅੰਦਰੋਂ ਮਾਲਕ ਦੀ ਉਸਤਤ ਕਢਾਉਂਦਾ, ਦਿਲ ਕਰਦਾ ਮਿੱਠਾ ਬੋਲਣਾ ਤੇ ਸੱਚ ਦੇ ਸਨਮੁਖ ਹੋ ਜਾਂਦਾ ਮਨ, ਕਿਉਂਕਿ ਜਿੱਥੋਂ ਧਾਰ ਆਉਂਦੀ ਹੈ ਉਹ ਝਰਨਾ, ਉਹ ਪ੍ਰਕਾਸ਼ ਦਾ, ਉੱਥੋਂ ਪਤਾ ਲੱਗਦਾ। ਕਾਲ ਵੇਖਦੇ ਵੀ ਜੇ ਇਹਨਾਂ ਨੂੰ ਅੰਮ੍ਰਿਤ ਆਏਗਾ, ਇਹ ਅੰਮ੍ਰਿਤ ਲੈਣਗੇ, ਇਹ ਸੁਖੀ ਵਸਣਗੇ, ਜਤ ਸਤ ਸੰਜਮ ਕਮਾਉਣਗੇ, ਇਹ ਮੇਰੇ ਜਿਹੜੇ ਪੈਦਾ ਕੀਤੇ ਹੋਏ ਜੁਝਾਰੂ ਨੇ, ਯੋਧੇ ਨੇ, ਕਾਮ ਕ੍ਰੋਧ ਲੋਭ ਹੰਕਾਰ, ਇਹਦੇ ਯੋਧੇ ਨੇ ਕਾਲ, ਇਹਨਾਂ ਦਾ ਸੰਗ ਨਹੀਂ ਫਿਰ ਕਰਨਗੇ ਤੇ ਮੇਰੀ ਪੇਸ਼ ਨਹੀਂ ਜਾਣੀ, ਇਹ ਤਾਂ ਜਿੰਦਾ ਰਹਿਣਗੇ। ਕਿਉਂਕਿ ਜਦੋਂ ਆਪਾਂ ਸਿਮਰਨ ਕਰਕੇ ਅੰਮ੍ਰਿਤ ਪੀਂਦੇ ਹਾਂ, ਮਨ ਜਾਗ ਜਾਂਦਾ, ਮਨ ਜਾਗ ਜਾਂਦਾ ਤੇ ਜਾਗ ਕੇ ਪੋਜ਼ਿਟਿਵ ਰਹਿ ਕੇ ਸੇਵ ਕਮਾਉਂਦਾ ਦੁਨੀਆ 'ਚ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਾਹ ਬੈਸਣ। ਸੇਵਾ ਕਰਦਾ ਰਹਿੰਦਾ ਦੁਨੀਆ 'ਚ ਰਹਿੰਦੇ, ਸੱਚ ਦੀ ਸੇਵਾ ਕਰੀ ਜਾਂਦਾ, ਜਾਗਦਾ ਰਹਿੰਦਾ, ਪੋਜ਼ਿਟਿਵ ਰਹਿੰਦਾ। ਜਿਵੇਂ ਹੁਣ ਤੁਸੀਂ ਸੰਗਤ 'ਚ ਆਉਂਦੇ ਹੋ, ਇੱਥੇ ਅੰਮ੍ਰਿਤ ਦੇ ਖੁੱਲੇ ਕੁੰਡ ਨੇ, ਮਨ ਸਾਫ਼ ਹੋ ਜਾਂਦਾ, ਜਾਗ ਜਾਂਦਾ ਇੱਥੇ ਆ ਕੇ। ਇਸ ਤਰ੍ਹਾਂ ਅਸੀਂ ਜਗਾ ਕੇ ਰੱਖਣਾ ਮਨ। ਉਹ ਕੀ ਕਰਦਾ ਹੈ, ਜਿੱਥੇ ਨਾਭੀ ਦੇ ਕੋਲ ਅੰਮ੍ਰਿਤ ਕੁੰਡ ਹੈ, ਇੱਥੇ ਨਾਭ ਦੇ ਹੇਠਾਂ ਬ੍ਰਹਮ ਅਗਨ ਹੈ, ਜਿਸ ਦੀ ਗਰਮੈਸ਼ ਦੇ ਨਾਲ ਸਾਰਾ ਸਰੀਰ ਚੱਲਦਾ ਹੈ। ਇਹ ਸਾਡੇ ਸਰੀਰ ਦੇ ਵਿੱਚ ਗਰਮੈਸ਼ ਵਧਾਉਂਦਾ ਹੈ। ਬਈ ਜੇ ਇਹਦੀ ਨਾਭੀ ਦੇ ਵਿੱਚੋਂ ਅੰਮ੍ਰਿਤ ਖਤਮ ਹੋ ਜਾਏ, ਇਹ ਨਾਭ ਤੋਂ ਅੰਮ੍ਰਿਤ ਲੈਣਾ ਛੱਡ ਜਾਏ, ਇਹ ਮਰ ਜਾਏਗਾ। ਕਿੱਥੇ ਮਰ ਜਾਏਗਾ? ਤ੍ਰੈਗੁਣ ਦੇ ਵਿੱਚ। ਤ੍ਰੈਗੁਣ ਚ ਜਦੋਂ ਅਸੀਂ ਵਿਚਾਰ ਲੈਣ ਲੱਗ ਗਏ, ਦੁਬਿਧਾ ਕਰਨ ਲੱਗ ਗਏ, ਈਰਖਾ ਕਰਨ ਲੱਗ ਗਏ, ਨਿੰਦਿਆ ਚੁਗਲੀ ਕਰਨ ਲੱਗ ਗਏ, ਸਮਝੋ ਅਸੀਂ ਮਰ ਗਏ। ਸਾਡਾ ਜਨਮ ਤੋਂ ਮਰਨ ਹੋ ਗਿਆ। ਤੇ ਗੁਰਮੁਖ ਕੌਣ ਹੁੰਦੇ ਨੇ? ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸੁਰ। ਗੁਰਮੁਖ ਇਹ ਫਿਰ ਕਾਲ ਕੀ ਕਰਦਾ ਹੈ? ravan ਦੀ ਨਿਆਈ ਵੀ ਜਿਵੇਂ ਉਹਨਾਂ ਨੇ ਭੇਤ ਦਿੱਤਾ ਵੀ ਜਿੰਨਾ ravan ਦੁਬਿਧਾ ਕਰੇਗਾ, ਜਿੰਨੀ ਇਹਦੇ ਅੰਦਰ ਗਰਮੈਸ਼ ਪੈਦਾ ਹੋਏਗੀ। ਪਾਪੀ ਨੂੰ ਕੌਣ ਮਾਰਦਾ ਹੁੰਦਾ ਜੀ? ਇਹ ਸਵਾਲ ਦਾ ਜਵਾਬ। ਪਾਪੀ ਜਿਹੜਾ ਪਾਪ ਕਰਦਾ ਪਿਆ, ਉਹਨੂੰ ਸਭ ਤੋਂ ਵੱਡਾ ਉਹਦਾ ਦੁਸ਼ਮਣ ਕੌਣ ਹੁੰਦਾ ਹੈ? ਕੌਣ ਉਹਨੂੰ ਲੈ ਕੇ ਮਰਦਾ ਹੈ? ਪਾਪੀ ਦਾ ਪਾਪ। ਅਸਲ 'ਚ ਜਿਹੜਾ ਬੰਦਾ ਪਾਪ ਕਰੀ ਜਾਂਦਾ ਨਾ, ਉਹ ਜਿਹੜੇ ਪਾਪ ਕਮਾਉਂਦਾ ਪਿਆ, ਉਹ ਪਾਪ ਹੀ ਉਹਨੂੰ ਲੈ ਡੁੱਬਦੇ ਨੇ। ਜਦੋਂ ਬੰਦਾ ਗਲਤ ਉਲਟ ਦਿਸ਼ਾ ਵਿੱਚ ਚੱਲਣ ਲੱਗ ਜਾਂਦਾ ਹੈ ਨਾ, ਹੰਕਾਰੀ ਹੰਕਾਰ ਕਰਨ ਲੱਗ ਜਾਂਦਾ ਹੈ, ਪਾਪੀ ਪਾਪ ਕਰਨ ਲੱਗ ਜਾਂਦਾ ਹੈ, ਉਹਦਾ ਪਾਪ ਹੀ ਭਾਰਾ ਹੋ ਜਾਂਦਾ ਹੈ। ਜਦੋਂ ਉਲਟ ਚੱਲੇਗਾ ਹੁਕਮ ਤੋਂ, ਕਿੰਨਾ ਕੁ ਪਾਵਰ ਹੁੰਦੀ, ਉਹ ਰੱਬ ਮਾਲਕ ਵਿੱਚ ਪਾਵਰ ਦੇ ਖਜ਼ਾਨੇ ਨੇ, ਨਾਮ ਦੇ ਖਜ਼ਾਨੇ ਨੇ, ਤੇ ਇਨਸਾਨਾਂ ਨੂੰ ਮਹਾਰਾਜ ਨੇ ਪਾਵਰ ਦਿੱਤੀ ਹੋਈ ਹੈ, ਨਾਮ ਦੇ ਖਜ਼ਾਨਿਆਂ ਦੇ ਵਿੱਚੋਂ ਚੰਗੇ ਕਰਮ ਦਿੱਤੇ ਹੋਏ ਨੇ। ਤੇ ਕਿੰਨੇ ਕੁ ਪਰਮੇਸ਼ਰ ਤੋਂ ਬਾਹਰ ਸਾਰੇ ਗਿਣਤੀ ਵਿੱਚ ਹੀ ਨੇ, ਚਾਹੇ ਕਾਲ ਹੈ ਚਾਹੇ ਇਨਸਾਨ ਹੈ। ਤੇ ਜੇ 10 ਕਰਮ 50 100 ਕੋਈ 10 ਸਾਲ ਦੇ ਚੰਗੇ ਕਰਮ ਵੀ ਹੈਗੇ ਨੇ, ਤੇ ਉਹ ਚੰਗੇ ਕਰਮਾਂ ਦਾ ਉਹ ਮਾੜਾ ਫਾਇਦਾ ਲੈ ਰਿਹਾ ਵੀ ਕਰਮ ਤਾਂ ਮਹਾਰਾਜ ਨੇ ਰਿਜ਼ਕ ਤਾਂ ਦਿੱਤਾ ਸੀ, ਨਾਮ ਜਪ ਕੇ ਆਪ ਖਾਣਾ, ਦੂਜਿਆਂ ਨੂੰ ਖਵਾਉਣਾ, ਧਰਮ ਫੈਲਾਉਣ ਦੇ ਲਈ ਚੰਗੇ ਰਹਿਲ ਮਹਿਲ, ਚੰਗੇ ਪਿੱਛੇ ਪਰਜਾ ਦਿੱਤੀ ਸੀ, ਤੇ ਉਹਦਾ ਉਪਯੋਗ ਉਹਨੇ ਕਰਨਾ ਸ਼ੁਰੂ ਕਰ ਦਿੱਤਾ, ਨਿੰਦਿਆ ਚੁਗਲੀ ਦੂਜਿਆਂ ਨੂੰ ਦੱਬਣ ਦੇ ਵਿੱਚ, ਤੇ ਉਹ ਹੌਲੀ ਹੌਲੀ ਪਾਪ ਕਰੀ ਜਾਂਦਾ ਕਰੀ ਜਾਂਦਾ। ਉਹ ਆਪਦਾ ਪਾਪੀ ਹੀ ਨਾਲੇ ਤਾਂ ਆਪਦਾ ਰਿਜ਼ਕ ਗਵਾ ਜਾਂਦਾ, ਨਾਲੇ ਪਾਪੀ ਨੂੰ ਇੰਨਾ ਪਾਪ ਭਾਰਾ ਹੋ ਜਾਂਦਾ ਹੈ ਵੀ ਉਹਨੂੰ ਲੈ ਲੈਂਦਾ। ਇਸ ਕਰਕੇ ਵੀ ravan ਇੰਨੀ ਦੁਬਿਧਾ ਕਰਦਾ, ਹੰਕਾਰ ਦੇ ਵਿੱਚ ਮੰਨਦਾ ਨਹੀਂ ਪਿਆ ਗੱਲ ਨੂੰ, ਇਹਦਾ ਪਾਪ ਹੀ ਇੰਨਾ ਭਾਰਾ ਹੋ ਜਾਣਾ, ਇਹਦੀ ਨਾਭ ਦਾ ਅੰਮ੍ਰਿਤ ਜਦੋਂ ਖਤਮ ਹੋ ਗਿਆ, ਇਹ ਸਹਿ ਸੁਭਾਅ ਮਰ ਜਾਏਗਾ। ਉਹੀ ਵਿਧੀ ਜਿਹੜੀ ਹੈ ਕਾਲ ਸਾਡੇ ਨਾਲ ਵਰਤਦਾ ਹੈ। ਕਾਲ ਸਾਨੂੰ ਨਾਮ ਜਪਣ ਤੋਂ ਰੋਕਦਾ ਹੈ, ਸੰਗਤ ਵਿੱਚ ਬੈਠਣ ਕਰਨ ਤੋਂ, ਨਾਮ ਦਾ ਪ੍ਰੈਕਟੀਕਲ ਕਰਨ ਤੋਂ ਰੋਕਦਾ ਹੈ, ਕਿਉਂਕਿ ਇਹ ਚੀਜ਼ਾਂ ਸਾਡੀ ਅੰਦਰ ਅੰਮ੍ਰਿਤ ਪੈਦਾ ਕਰਦੀਆਂ ਨੇ। ਜੋ ਨਾਭ ਦੇ ਵਿੱਚ ਕੁੰਡ ਹੈ, ਇੱਥੋਂ ਅੰਮ੍ਰਿਤ ਸਾਡੇ ਅੰਦਰ ਸਪਲਾਈ ਹੋਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਜੋ ਰਸਤੇ ਵਿੱਚ ਬੈਰੀਗੇਟ ਕਾਲ ਨੇ ਲਾਤੇ ਆ, ਕਾਹਦੇ ਬੈਰੀਕੇਡ ਲੱਗੇ ਨੇ? ਦੁਬਿਧਾ ਦੇ, ਨਿੰਦਿਆ ਦੇ, ਵਿਚਾਰਾਂ ਦੇ, ਵਲਵਲਿਆਂ ਦੇ। ਸਭ ਤੋਂ ਵੱਡਾ ਇਹਨੇ ਸਾਡੇ ਅੰਦਰ ਡਰ, ਸੰਸੇ ਪੈਦਾ ਕੀਤਾ ਹੋਇਆ। ਡਰ, ਐਵੇਂ ਡਰ ਆਈ ਜਾਂਦਾ ਹੈ ਆਮ ਜੀਵ ਨੂੰ। ਹਰ ਇੱਕ ਗੱਲ ਤੋਂ, ਮਾੜੀ ਮਾੜੀ ਗੱਲ ਤੋਂ ਡਰੀ ਜਾਂਦਾ ਹੁੰਦਾ ਮਨ, ਸੰਸਿਆਂ ਵਿੱਚ ਰਹਿੰਦਾ ਹੈ, ਆਹ ਨਾ ਕਰੋ, ਆਹ ਨਾ ਕਰੋ। ਉਹ ਚੀਜ਼ਾਂ ਸਾਨੂੰ ਅੰਮ੍ਰਿਤ ਆਉਣ ਨਹੀਂ ਦਿੰਦੀਆਂ। ਮਨ ਹੱਛਾ ਨਿਰਮਲਾ ਨਹੀਂ ਹੁੰਦਾ। ਕਾਲ ਕੀ ਕਰਦਾ ਹੈ? ਸਾਡੀ ਨਾਭ ਤੋਂ ਗਰਮੈਸ਼ ਪੈਦਾ ਕਰਕੇ ਗਰਮੈਸ਼ ਦੇ ਵਿੱਚੋਂ ਅੰਮ੍ਰਿਤ ਸੁੱਕ ਜਾਂਦਾ ਇਸ ਸਰੀਰ ਵਿੱਚ। ਮਨ ਨੇ ਤਾਂ ਅੰਮ੍ਰਿਤ ਦੀ ਖੁਰਾਕ ਲੈਣੀ ਲੈਣੀ ਆ, ਮਨ ਨੇ ਇਸ ਤਨ ਨੂੰ ਵੀ ਦੇਣੀ ਆ। ਕਿਉਂਕਿ ਜਦੋਂ ਰਾਜਾ ਹੈ, ਉਹਨੇ ਆਪਦੀ, ਜਿਵੇਂ ਸਾਡੇ ਮਨ ਦੀ ਖੁਰਾਕ Amrit Ras ਹੈ ਆ ਜਿਹੜਾ ਬੋਲਦਾ ਪਿਆ, ਜਿਹੜੇ ਅਨੇਕਾਂ ਜੀਵ ਇਸ ਸਰੀਰ, ਜਿਨ੍ਹਾਂ ਦੇ ਤੱਤਾਂ ਤੋਂ ਸਰੀਰ ਬਣਿਆ, ਉਹਨਾਂ ਵਿੱਚ ਵੀ ਤਾਂ ਮਨ ਹੈ, ਛੋਟੇ ਛੋਟੇ ਤੱਤ ਵਿੱਚ ਵੀ ਮਨ, ਉਹਨਾਂ ਦੀ ਖੁਰਾਕ ਵੀ Amrit Ras ਹੈ। ਤੇ ਜਦੋਂ ਮਨ ਰਾਜਾ, ਮੁਖੀ ਰਾਜਾ ਆਪ ਅੰਮ੍ਰਿਤ ਲਏਗਾ, ਉਹ ਦੂਸਰਿਆਂ ਜੀਵਾਂ ਨੂੰ ਵੀ ਸਪਲਾਈ ਕਰੇਗਾ ਤੇ ਉਹਨਾਂ ਦੇ ਮਨ ਵੀ ਹੱਛੇ ਨਿਰਮਲੇ ਰਹਿ ਕੇ ਤੇ ਸਾਰੇ ਸਰੀਰ ਦੇ ਵਿੱਚ ਖਾਲਸ ਰਾਜ ਪੈਦਾ ਹੋ ਜਾਏਗਾ। ਹੁਣ ਕਾਲ ਕੀ ਕਰਦਾ? ਇਸ ਸਰੀਰ ਦੇ ਵਿੱਚ ਗਰਮੈਸ਼ ਪੈਦਾ ਕਰਦਾ। ਗਰਮੈਸ਼ ਪੈਦਾ ਹੋਣ ਦੇ ਨਾਲ ਇਹਨਾਂ ਜੀਵਾਂ ਤੱਕ ਅੰਮ੍ਰਿਤ ਦੀ ਸਪਲਾਈ ਨਹੀਂ ਪਹੁੰਚਦੀ, ਮਨ ਉਦਮ ਕਰਦਾ ਨਹੀਂ। ਜ਼ਿਆਦਾ ਮਨ ਉਦਮ ਕਰ ਲਵੇ, ਸ਼ਬਦ ਦਾ ਜਾਪ ਰੱਖੇ, ਸੰਗਤ ਰੱਖੇ, ਗਰਮੈਸ਼ ਸਰੀਰ ਵਿੱਚ ਪੈਦਾ ਹੁੰਦੀ ਨਹੀਂ। ਮਨ ਉਦਮ ਛੱਡ ਜਾਂਦਾ ਹੈ। ਮਨ ਦਾ ਆਲਸ, ਮਨ ਨੂੰ ਆਲਸ ਵਿੱਚ ਸੁਆ ਕੇ, ਭਰਮ ਦੇ ਵਿੱਚ ਸੁਆ ਕੇ ਉਹ ਇਸ ਨਾਭ ਘਾਟ ਤੋਂ ਗਰਮੈਸ਼ ਛੱਡਦਾ। ਗਰਮੈਸ਼ ਛੱਡਣ ਨਾਲ ਇਸ ਸਰੀਰ ਦੇ ਵਿੱਚ ਸੋਕਾ ਪੈ ਜਾਂਦਾ ਹੈ Amrit Ras ਦਾ, ਹਾਹਾਕਾਰ ਮਚ ਜਾਂਦੀ ਹੈ। ਇਹ ਜਲ ਤਾਂ ਦੇ ਸਕਦਾ ਇਸ ਸਰੀਰ ਨੂੰ, ਪਰ ਅੰਮ੍ਰਿਤ ਨਹੀਂ ਦੇ ਸਕਦਾ ਨਾਮ ਵਾਲਾ। ਸੋਕਾ ਪੈ ਜਾਂਦਾ, ਉਹ ਵਲਵਲੇ ਪੈਣ ਲੱਗ ਜਾਂਦੇ ਨੇ। ਜਦੋਂ ਵਲਵਲੇ ਪੈਣ ਲੱਗ ਜਾਂਦੇ ਨੇ, ਮਨ ਜਿਹੜਾ ਹੈ ਸਰੀਰ ਨਾਲ ਪਿਆਰ ਹੋਣ ਕਰਕੇ ਮਨ ਵੀ ਸੁੱਕ ਜਾਂਦਾ, ਤੇ ਉਹ ਸੁੱਕਾ ਮਨ, ਸਰੀਰ ਵੀ ਸੁੱਕਾ। ਫਿਰ ਉਹ ਕੀ ਕਰਦਾ? ਜਦੋਂ ਹੁਣ ਪਰਜਾ ਵਿੱਚ ਹਾਹਾਕਾਰ ਮਚ ਗਈ, ਉਹਨਾਂ ਨੂੰ ਸਪਲਾਈ ਨਹੀਂ ਹੈਗੀ, ਉਹਨਾਂ ਵਿੱਚ ਮਨ ਵਿੱਚ ਲੱਗਾ, ਤੇ ਫਿਰ ਉਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਸਹਿਜ ਹੀ ਸਹਾਰਾ ਲੈਣਾ ਸ਼ੁਰੂ ਕਰ ਦਿੰਦਾ। ਇਹ ਕਾਲ ਚਾਲ ਕਰਦਾ, ਸਾਡੇ ਅੰਦਰ ਗਰਮੈਸ਼ ਵਧਾਉਂਦਾ, ਸਾਡੀ ਨਾਭ ਤੋਂ ਅੰਮ੍ਰਿਤ ਨੂੰ ਖਤਮ ਕਰਦਾ ਹੈ। ਅੰਮ੍ਰਿਤ ਦਾ ਕੁੰਡ ਤਾਂ ਉੱਥੇ ਹੀ ਰਹਿੰਦਾ, ਪਰ ਸਪਲਾਈ ਬੰਦ ਕਰ ਦਿੰਦਾ। ਇਸੇ ਤਰੀਕੇ ਹੀ ਜਦੋਂ ਸਾਡੀ ਨਾਭੀ ਤੋਂ ਵਾਰ ਕਰਦਾ ਹੈ, ਸਾਡੀ ਮੌਤ ਹੋ ਜਾਂਦੀ ਹੈ। ਜਦੋਂ ਵਿਚਾਰਾਂ ਦਾ ਵਹਾਅ ਵੱਧ ਗਿਆ, ਟੈਨਸ਼ਨ ਤਣਾਅ ਹੋ ਗਏ, ਅੰਮ੍ਰਿਤ ਦੀ ਖੁਰਾਕ ਲੈਣੀ ਤੁਸੀਂ ਬੰਦ ਕਰ ਦਿੱਤੀ, ਸ਼ਬਦ ਦਾ ਜਾਪ ਜਪਣਾ ਤੁਸੀਂ ਬੰਦ ਕਰ ਦਿੱਤਾ, ਗਰਮੈਸ਼ ਵੱਧ ਗਈ ਤੇ ਮਨ ਮਰ ਗਿਆ। ਤੇ ਵਿਚਾਰਾਂ ਦੇ ਵਹਾਅ ਦੇ ਵਿੱਚ ਇੰਨਾ ਟੈਨਸ਼ਨ ਤਣਾਅ 'ਚ ਚਲਾ ਜਾਂਦਾ ਹੈ, ਆਪਦਾ ਕਾ ਮਾਰਿਆ ਗ੍ਰਹਿ ਤੇ ਨਸਤਾ, ਇਸ ਸਰੀਰ ਨੂੰ ਛੱਡਣ ਤੇ ਮਜਬੂਰ ਹੋ ਜਾਂਦਾ। ਇੰਨਾ ਵਹਾਅ ਵੱਧ ਜਾਂਦਾ ਹੈ, ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਖੁਦਕੁਸ਼ੀ ਕਰ ਜਾਂਦਾ, ਵੀ ਮੈਂ ਹੋਰ ਨਹੀਂ ਸਹਿਣ ਕਰ ਸਕਦਾ। ਤੇ ਨਹੀਂ ਤਾਂ ਟੈਨਸ਼ਨ ਤਣਾਅ ਹੀ ਇੰਨਾ ਹੋ ਜਾਂਦਾ, ਕੋਈ ਨਸ ਫਟ ਜਾਊਗੀ, ਕੋਈ ਦਿਲ ਰੁਕ ਜਾਊਗਾ।
ਤੇ ਸਾਡੀ ਮੌਤ ਵੀ ਕਾਲ ਸਾਡੀ ਨਾਭੀ ਤੋਂ ਦਿੰਦਾ, ਅੰਮ੍ਰਿਤ ਨੂੰ ਸੁਕਾ ਦਿੰਦਾ। ਜਿਵੇਂ ravan ਮਰਿਆ ਸੀ, ਅੰਮ੍ਰਿਤ ਉਹਦਾ ਸੁੱਕ ਗਿਆ ਸੀਗਾ, ਇਸੇ ਤਰੀਕੇ ਹਰੇਕ ਦਾ ਮਨ ਇਵੇਂ ਹੀ ਮਰਦਾ ਹੈ। ਸਾਡਾ ਅੰਮ੍ਰਿਤ ਨਾਭੀ ਤੋਂ ਸੁੱਕ ਜਾਂਦਾ ਹੈ, ਗਰਮੈਸ਼ ਪੈਦਾ ਹੋ ਜਾਂਦੀ ਹੈ। ਤੇ ਇਹ ਜਿਹੜੇ ਪੰਜ ਨੇ, ਇਹ ਸਾਡੇ ਮਨ ਨੂੰ ਛੋਟੇ ਛੋਟੇ ਸੰਸੇ ਦੇ ਦੇ ਕੇ, ਦੇ ਦੇ ਕੇ, ਇਸ ਤਰ੍ਹਾਂ ਵੀ ਹੋ ਸਕਦਾ, ਇਸ ਤਰ੍ਹਾਂ ਵੀ ਹੋ ਸਕਦਾ, ਜੋਕ ਤਰ੍ਹਾਂ ਨਾ ਚੰਬੜ ਜਾਂਦੇ ਨੇ। ਤੇ ਮਨ ਨੂੰ ਪਤਾ ਨਹੀਂ ਲੱਗਦਾ। ਮਨ ਕਹਿੰਦਾ ਚਲੋ ਉਵੇਂ ਤਾਂ ਮੇਰੇ ਫੁਰਨੇ ਰੁਕ ਗਏ ਨੇ, ਛੋਟੇ ਛੋਟੇ ਫੁਰਨੇ ਲੈਣ 'ਚ ਕੀ ਜਾਂਦਾ। ਛੋਟੇ ਛੋਟੇ ਫੁਰਨੇ ਲਈ ਜਾਂਦਾ, ਲਈ ਜਾਂਦਾ। ਇਹ ਨਹੀਂ ਪਤਾ ਵੀ ਇਹ ਜੋਕਾਂ ਮੈਨੂੰ ਲੱਗੀਆਂ ਹੋਈਆਂ ਨੇ। ਮੱਝ ਨੂੰ ਪਤਾ ਨਹੀਂ ਲੱਗਦਾ, ਜੋਕ ਦਰਦ ਨਹੀਂ ਕਰਦੀ, ਪਰ ਜੋਕ ਫੁੱਲ ਫੁੱਲ ਕੇ ਦੁੱਧ ਘਟਾ ਜਾਂਦੀ, ਮੱਝ ਖੂਨ ਸੁਕਾ ਜਾਂਦੀ, ਉਹ ਇੰਨੀਆਂ ਏਡੀਆਂ। ਇਸ ਕਰਕੇ ਸਾਨੂੰ ਪਤਾ ਹੀ ਨਹੀਂ ਲੱਗਦਾ ਜਿਹੜਾ ਅੰਮ੍ਰਿਤ ਏ ਉਹ ਅਸੀਂ ਸੋਚ, ਜਿਹੜਾ ਆਉਣਾ ਸੀ ਉਹ ਸੋਚ ਸੋਚ ਕੇ ਗਵਾ ਦਿੰਦੇ ਆ। ਜਿਹੜੀ ਸ਼ਬਦ ਦੀ ਕਮਾਈ ਆ ਉਹ ਵਲਵਲਿਆਂ, ਸੰਸਿਆਂ, ਫਿਕਰਾਂ ਵਿੱਚ ਗਵਾ ਦਿੰਦੇ ਆ। ਤੇ ਪੰਜ ਜਿਹੜੇ ਆ ਉਹ ਦਿਨੋਂ ਦਿਨ ਪਾਵਰਫੁੱਲ ਹੁੰਦੇ ਜਾਂਦੇ ਆ, ਮਨ ਜਿਹੜਾ ਦਿਨੋਂ ਦਿਨ ਘਟਦਾ ਜਾਂਦਾ। ਜਿਹੜੀ ਅਸੀਂ ਨਾਮ ਦੀ ਕਮਾਈ ਛੱਡ ਜਾਂਦੇ ਆ, ਜਿਹੜਾ ਅਸੀਂ ਧਿਆਨ 'ਚ ਬੈਠਣਾ ਛੱਡ ਜਾਂਦੇ ਆ, ਜਿਹੜਾ ਸਾਧ ਸੰਗਤ ਵਿੱਚ ਆਉਣਾ ਛੱਡ ਜਾਂਦੇ ਆ, ਆਪ ਦੀ ਜਾਪ ਜਪਣਾ, ਸਵਾਸਾਂ ਦਾ ਧਨ ਜਮ੍ਹਾਂ ਕਰਾਉਣਾ ਛੱਡ ਜਾਂਦੇ ਆ, ਤੇ ਇਹ ਜੋਕਾਂ ਲੱਗ ਗਈਆਂ ਸਮਝੋ ਤੁਹਾਡੇ ਮਨ ਨੂੰ ਪੰਜਾਂ ਦੀਆਂ। ਜੋਕਾਂ ਤੁਹਾਡਾ ਅੰਮ੍ਰਿਤ ਚੂਸ ਰਹੀਆਂ, ਤੇ ਜਿਹੜਾ ਮਨ ਏ ਉਹਦੀ ਨਾਭੀ ਤੇ ਗੁਰਮੈਸ਼ ਪੈਦਾ ਹੋਈ ਜਾਂਦੀ ਆ, ਅੰਮ੍ਰਿਤ ਆਉਂਦਾ ਨਹੀਂ, ਖਤਮ ਹੋ ਜਾਂਦਾ। ਇਸ ਕਰਕੇ ਉਦਮ ਕਰਨਾ, ਉਦਮ ਕਰੇਂਦਿਆਂ ਜੀਉ ਤਿਉ ਕਮਾਵਦਿਆਂ ਸੁਖ ਪਹੁੰਚ। ਉਦਮ ਕਰਨਾ ਗੁਰਮੁਖ ਪਿਆਰੇ, ਨਾਮ ਜਪਣ ਦਾ। ਇਸ ਕਰਕੇ ਤੁਸੀਂ ਬੜੇ ਵੱਡੇ ਭਾਗਾਂ ਵਾਲੇ ਹੋ ਜੋ ਆਪ ਜੀ ਇਸ ਤਰ੍ਹਾਂ ਸਾਧ ਸੰਗਤ ਦੇ ਵਿੱਚ ਬੈਠ ਕੇ ਉਪਰਾਲਾ ਕਰਦੇ ਹੋ, ਕਰਾਉਂਦੇ ਹੋ। ਮਹਾਰਾਜ ਫਿਰ ਕਿਰਪਾ ਕਰਦੇ ਨੇ। ਆਓ ਫਿਰ ਆਪਾਂ ਇੱਕ ਦੋ ਮਿੰਟ ਗੁਰਮੰਤਰ ਦਾ ਅਭਿਆਸ ਕਰਕੇ ਸਮਾਪਤੀ ਕਰੀਏ। ਉਪਰੰਤ ਰਾਤ ਦੀ ਕਲਾਸ ਫਿਰ ਜਿਵੇਂ ਸਤਿਗੁਰ ਕਿਰਪਾ ਕਰਨਗੇ। ਆਓ ਕਰੋ ਸ਼ੁਰੂ।
Waheguru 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 waheguru
waheguru ਜੀ ਕੀ ਫਤਿਹ। ਸੋ ਇਸ ਤਰੀਕੇ ਗੁਰਮੁਖ ਪਿਆਰਿਓ, ਕਾਲ ਆਪਣਾ Amrit Ras ਰੋਕ ਕੇ ਹਰ ਇੱਕ ਜੀਵ ਨੂੰ ਇਸੇ ਕਰਕੇ ਹੀ ਅੰਮ੍ਰਿਤ ਰਸ ਨਹੀਂ ਆਉਂਦਾ। ਨਹੀਂ ਤਾਂ ਅੰਮ੍ਰਿਤ ਵੇਖੋ ਸਾਰਿਆਂ ਦੇ ਮਨ ਦੀ ਖੁਰਾਕ ਹੈ। 84 ਲੱਖ ਜੂਨ ਵੀ ਹੈ, ਉਹਨਾਂ ਦੇ ਮਨ ਦੀ ਖੁਰਾਕ ਹੈ। ਪਰ ਸੰਸੇ, ਦੁਬਿਧਾ, ਇਹ ਜਿਹੜੇ ਸਾਡੇ ਅੰਦਰ ਫਿਕਰ, ਡਰ ਚੱਲ ਪੈਂਦਾ ਹੈ, ਵਿਚਾਰ ਚੱਲ ਪੈਂਦੇ ਨੇ। ਵਿਚਾਰਾਂ ਦੇ ਵਿੱਚ ਜਦੋਂ ਜੀਵ ਇੱਕ ਚਿੱਤ ਹੋ ਕੇ ਇੱਕ ਰੋਹ ਵਿੱਚ ਚੱਲ ਪੈਂਦਾ, ਲਗਾਤਾਰ ਵਿਚਾਰ ਲੈਂਦਾ, ਉਹ ਬੈਰੀਕੇਡ ਲੱਗ ਜਾਂਦੇ। ਕਿਉਂ? ਮਾਲਕ ਨੂੰ ਸਮਰਪਣ ਖਤਮ ਹੋ ਗਿਆ। ਜਦੋਂ ਅਸੀਂ ਫੁਰਨਾ ਲੈ ਲਿਆ, ਫੁਰਨਾ ਲੈ ਕੇ ਅਸੀਂ ਉਹਦੇ ਉੱਤੇ ਵਿਚਾਰ ਸੋਚਣਾ ਸ਼ੁਰੂ ਕਰ ਦਿੱਤਾ, ਸਮਰਪਣ ਦਾ ਖਤਮ ਹੋ ਗਿਆ। ਜਿਵੇਂ ਮਨਮੁਖ ਮਨ ਉਹ ਆਪ ਮੁਹਾਰਾ, ਜਿਵੇਂ ਉਹਨੂੰ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਫੁਰਨਾ ਆਉਂਦਾ, ਉਹਨਾਂ ਦੀ ਬੋਲੀ ਬੋਲਦਾ। ਇਸ ਤਰੀਕੇ ਜਿਵੇਂ ਆਪਾਂ ਸਵੇਰੇ ਵੀ ਤੁਹਾਨੂੰ ਵਿਚਾਰ ਸਮਝਾਈ ਸੀ ਵੀ ਗੁਰਮੁਖ ਜਿਹੜੇ ਨੇ ਉਹ ਅੰਦਰੋਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਫੁਰਨਾ ਲੈ ਕੇ ਨਹੀਂ ਬੋਲਦੇ। ਕਿਹਦਾ ਫੁਰਨਾ ਲੈ ਕੇ ਬੋਲਦੇ ਨੇ? ਹਾਂ, ਸਤਿਗੁਰ ਦਾ, ਆਤਮ ਰਾਮ ਦਾ। ਆਤਮ ਰਾਮ ਉਹਨਾਂ ਨੂੰ ਜਿਵੇਂ ਅੰਦਰੋਂ ਬੁਲਾਉਂਦਾ ਉਵੇਂ ਬੋਲਦੇ, ਉਹਨਾਂ ਦੀ ਜੀਵਾ ਤੇ ਆਤਮ ਰਾਮ ਬੋਲਦਾ। ਫਿਰ ਅੰਮ੍ਰਿਤ ਨਹੀਂ ਸੁੱਕਦਾ। ਆਤਮ ਰਾਮ ਸਾਰਾ ਦਿਨ ਉਹਨਾਂ ਦੀ ਸੁਰਤੀ ਨੂੰ ਪ੍ਰੇਰਦੇ ਰਹਿੰਦੇ ਆ। ਉਹ ਅੰਦਰ ਵਿਚਾਰਾਂ ਦੀ ਉਹ ਚੱਲਣ, ਆਤਮਾ ਜਿੱਦਾਂ ਆਤਮਾ ਦੇ ਨਾਲ ਸੰਪਰਕ ਹੋ ਗਿਆ, ਉਹਦੇ ਅੰਦਰ ਇਹ ਦੁਬਿਧਾ ਦੇ, ਫਾਲਤੂ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ, ਸ਼ੰਕਿਆਂ ਦੇ, ਭਰਮ ਦੇ ਵਿਚਾਰ ਚੱਲਦੇ ਹੀ ਨਹੀਂ। ਉਹਨਾਂ ਦੇ ਅੰਦਰ ਤਾਂ ਜੇ ਕੋਈ ਵਿਚਾਰ, ਪਹਿਲੀ ਗੱਲ ਤਾਂ ਚੱਲਦੇ ਹੀ ਨਹੀਂ। ਸਹਿ ਸੁਭਾਏ ਸੁਰਤੀ ਸੱਚ ਦੇ ਚਰਨਾਂ ਵਿੱਚ ਚੱਲੀ ਜਾਂਦੀ, ਤੇ ਜੇ ਚੱਲਣਗੇ ਵੀ ਤੇ ਬ੍ਰਹਮ ਦੀ ਵਿਚਾਰ ਚੱਲੇ ਹੀ ਅੰਦਰ। ਜੋ ਦਰ ਦਰ ਕੀਆਂ ਬਾਤਾਂ ਆਖ ਸੁਣਾਏ, ਅੰਦਰੋਂ ਦਰ ਦੇ ਉੱਤੇ ਜਿਹੜੀ ਵਿਚਾਰ ਚੱਲਦੀ ਉਹਨਾਂ ਦੇ ਮਨ ਨੂੰ ਦੱਸੀ ਜਾਂਦੀ ਹੈ। ਸੋ ਅੰਮ੍ਰਿਤ ਤਾਂ ਸਾਰਿਆਂ ਨੂੰ ਹੀ ਆਉਂਦਾ, ਪਰ ਜਿਹੜਾ ਇਹ ਪੰਜ ਵਿੱਚ ਵਿਚਾਰ ਦੇ ਕੇ ਉਹਨਾਂ ਨੂੰ ਸੰਸਿਆਂ 'ਚ ਪਾ ਕੇ ਉਹ ਵਿੱਚ ਦੀਵਾਰਾਂ ਬਣ ਜਾਂਦੀਆਂ ਨੇ, ਉਹ ਜਿਹੜਾ ਆਉਂਦਾ ਅੰਮ੍ਰਿਤ ਉਹ ਰੁਕ ਜਾਂਦਾ। ਕਿੱਥੇ ਰੁਕ ਜਾਂਦਾ? ਉਹ ਪੰਜ ਆਪ ਲੁੱਟ ਲੈਂਦੇ। ਜੋ ਆਪ ਦਾ ਕੰਮ ਹੈ, ਪੰਜਾਂ ਦਾ ਕੰਮ ਹੈ ਦੁਬਿਧਾ ਕਰਨੀ, ਪੰਜਾਂ ਦਾ ਹੀ ਕੰਮ ਹੈ ਸੰਸੇ ਫੁਰਨੇ ਫਿਕਰਾਂ 'ਚ, ਉਹ ਇਹਨੂੰ ਸੌਂਪ ਦਿੰਦੇ। ਜਿਵੇਂ ਪੱਠਿਆਂ ਦੀ ਕੋਈ ਪੰਡ ਚੁੱਕ ਲਿਆ ਤੇ ਮੈਂ ਮਠਿਆਈ ਦਾ ਡੱਬਾ ਲਈ ਆਉਣਾ, ਤੇ ਉਹ ਕੋਈ ਮੈਨੂੰ ਆਖਿਆ ਵੀ 2 ਮਿੰਟ ਪੱਠਿਆਂ ਦੀ ਪੰਡ ਚੱਕ। ਉਹਨਾਂ ਪੱਠਿਆਂ ਦੇ ਪੰਡ ਚੱਕ ਲਈ ਭਾਰੀ ਸੀ, ਦੋਨਾਂ ਹੱਥਾਂ ਨਾਲ ਤੇ ਸਿਰ ਉੱਤੇ ਰੱਖ ਲਈ, ਤੇ ਆਪ ਜਲੇਬੀਆਂ ਆਪ ਦੀਆਂ ਤੇ ਮਠਿਆਈ ਉਹਨੂੰ ਖਵਾ ਦਿੱਤੀ। ਇਸ ਤਰ੍ਹਾਂ ਸਤਿਗੁਰ ਤਾਂ ਸਾਨੂੰ ਦਿੰਦੇ ਨੇ ਰਾਜ, ਰਸ, ਦੌਲਤਾਂ, ਤੇ ਅਸੀਂ ਆਪ ਦਾ ਉਹਨਾਂ ਨੂੰ ਤੇ ਉਹਨਾਂ ਦਾ ਆਪ ਨੂੰ। ਇੰਨੇ ਫੁਰਨੇ ਲੈ ਲਏ, ਇੰਨੀਆਂ ਫਿਕਰਾਂ ਕਰਦੇ ਆ, ਤੇ ਉਹ ਸਾਡਾ ਕੰਮ ਨਹੀਂ, ਉਹ ਕਾਲ ਦਾ ਕੰਮ ਹੈ। ਉਹਨੇ ਸਾਨੂੰ ਨਿਬੇੜ ਕੇ ਦੇਣਾ ਜਿਵੇਂ ਵੀ ਦੇਣਾ।
ਅਸੀਂ ਨਾਮ ਜਪ ਜਪ ਕੇ ਆਪ ਦਾ ਕਾਰਜ ਕਰਨਾ ਹੈ। ਇਹੀ ਕਾਰਜ ਕਿ ਦੁਨੀਆ ਦੀ ਖੇਡ ਨੂੰ ਵੇਖਣਾ ਹੈ, ਸਹਿਜ ਚ ਰਹਿ ਕੇ ਵੇਖਣਾ ਹੈ, ਨਾਮ ਜਪਣ ਦਾ ਕਾਰਜ ਕਰਨਾ ਹੈ, ਅੰਮ੍ਰਿਤ ਪੀਣ ਦਾ ਕਾਰਜ ਕਰਨਾ ਹੈ। ਇਹ ਸਾਡੇ ਕਾਰਜ ਨੇ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਜਪ ਕੇਵਲ ਭਜ ਕੇਵਲ। ਹੁਣ ਇਹ ਨਹੀਂ ਵੀ ਮਤਲਬ ਆਪਾਂ ਇਹ ਕੰਮ ਕਰਨੇ ਛੱਡ ਦੇਣੇ ਨੇ, ਜਿਹੜੇ ਮਤਲਬ ਵੀ ਖੇਤੀ ਕਰਨੀ ਛੱਡ ਦੇਣੀ ਹੈ, ਦੁਕਾਨਦਾਰੀ, ਇਹ ਨਹੀਂ ਗੱਲ ਮੈਂ ਕਰਦਾ। ਸਿਰਫ ਤਨ ਕਰਕੇ ਕੰਮ ਕਰਨਾ ਹੈ, ਮਨ ਕਰਕੇ ਨਹੀਂ। ਹੁਣ ਅਸੀਂ ਤਨ ਕਰਕੇ ਤਾਂ ਭਜਨ ਕਰਦੇ ਹਾਂ ਤੇ ਮਨ ਕਰਕੇ ਕਰਮ ਕਰਦੇ ਹਾਂ। ਪੁੱਠੀ ਹੋ ਗਈ ਨਾ ਖੇਡ। ਤਨ ਕਰਕੇ ਰਹਿਤ, ਤਨ ਕਰਕੇ ਚੋਲਾ, ਤਨ ਕਰਕੇ ਬਾਣੀ ਪੜ੍ਹਨੀ, ਤਨ ਕਰਕੇ ਸ਼ਬਦ ਦੀ ਵਿਚਾਰ ਕਰਨੀ, ਤਨ ਕਰਕੇ ਧਰਮ ਕਰਨਾ, ਤੇ ਮਨ ਕਰਕੇ ਕੀ ਕਰਦੇ? ਜਦੋਂ ਚੋਲਾ ਪਾਇਆ ਉਹ ਵੀ ਫੁਰਨਿਆਂ 'ਚ, ਜੇ ਅਸੀਂ ਬਾਣੀ ਪੜ੍ਹਦੇ ਪਏ ਉਹ ਵੀ ਫੁਰਨਿਆਂ 'ਚ, ਜੇ ਇਸ਼ਨਾਨ ਕਿਹਨੂੰ ਕਰਾ ਰਹੇ ਹਾਂ? ਤਨ ਨੂੰ। ਤੀਰਥਾਂ ਤੇ ਕਿਹਨੂੰ ਲਿਜਾ ਰਹੇ ਹਾਂ? ਤਨ ਨੂੰ। ਸੰਗਤ ਵਿੱਚ ਕਿਹਨੂੰ ਲਿਜਾ ਰਹੇ ਹਾਂ? ਤਨ ਨੂੰ। ਮਨ ਤਾਂ ਮੌਜੂਦ ਨਹੀਂ, ਤੇ ਮਨ ਕਿੱਥੇ ਆ? ਮਨ ਤਾਂ ਕਰਮ ਦੀ ਵਿਚਾਰ ਕਰਦਾ ਪਿਆ, ਮਨ ਤਾਂ ਸੋਚਦਾ ਪਿਆ ਵੀ ਕਿੱਥੇ ਕੀ ਕਰਨਾ, ਕਿਉਂ ਹੋ ਗਿਆ, ਇਸ ਤਰ੍ਹਾਂ ਨਹੀਂ ਸੀ ਹੋਣਾ। ਮਨ ਕਰਮ ਕਰਦਾ, ਤਨ ਧਰਮ ਕਰਦਾ। ਮਨ ਨੂੰ ਧਰਮ ਕਰਾਉਣਾ, ਤਨ ਤੋਂ ਕਰਮ ਕਰਾਉਣਾ। ਤਨ ਕਰਮ ਕਰੀ ਜਾਏ, ਮਨ ਜਿਹੜਾ ਜਾਂ ਸੱਚ 'ਚ ਹੋਵੇ ਜਾਂ ਨਾਮ 'ਚ ਹੋਵੇ ਜਾਂ ਗੁਰਮੰਤਰ 'ਚ ਹੋਵੇ ਜਾਂ ਬ੍ਰਹਮ ਦੀ ਵਿਚਾਰ ਵਿੱਚ ਹੋਵੇ ਜਾਂ ਬਾਣੀ ਦੀ ਵਿਚਾਰ ਵਿੱਚ ਹੋਵੇ, ਫਿਰ ਗੱਲ ਚੱਲਦੀ। ਸੋ ਇਸ ਕਰਕੇ ਤਨ ਕਰਕੇ ਅਸੀਂ ਕਰਮ ਕਰਨਾ ਹੈ, ਅਵਰ ਕਾਜ ਜਿਹੜੇ ਮਨ ਨੂੰ ਅਸੀਂ ਸੌਂਪ ਦਿੱਤੇ ਨੇ, ਇਹਨੂੰ ਨਹੀਂ, ਇੱਥੋਂ ਇਹਦੇ ਤੋਂ ਖੋਲੋ, ਹੁਕਮ ਵਿੱਚ ਖੇਡ ਖੇਡੋ, ਫਿਰ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨਗੇ। ਸੋ ਇਹ ਜਿਹੜੇ ਸਾਨੂੰ ਵਿਚਾਰਾਂ ਦੀਆਂ ਇੱਕਦਮ ਚੋਟਾਂ ਦਿੰਦੇ ਨੇ, ਇਹਨਾਂ ਵਿਚਾਰਾਂ ਦੀਆਂ ਚੋਟਾਂ ਦੇ ਵਿੱਚ ਆ ਕੇ ਮਨ ਸੁੱਕ ਜਾਂਦਾ। ਲੈ ਲੈ ਵਿਚਾਰ ਸੰਸੇ ਲੈ ਲੈ। ਬਿਜਲੀ ਦਾ ਕੱਟ ਲੱਗ ਗਿਆ, ਫੋਨ ਵੀ ਆ ਗਿਆ ਵੀ ਸਾਰੀ ਰਾਤ ਬਿਜਲੀ ਨਹੀਂ ਆਉਣੀ, ਤੇ ਚਲੋ ਧਰਵਾਸ ਕਰ ਜਾ ਬੰਦਾ ਵੀ ਨਹੀਂ ਜਦੋਂ ਆਉਣੀ, ਤੇ ਜਾਂ ਤਾਂ ਕੋਈ ਗਰਮੀ ਦੇ ਦਿਨਾਂ 'ਚ ਗਿੱਲਾ ਕੱਪੜਾ ਉੱਤੇ ਲੈ ਕੇ ਸੌਂ ਜਾ, ਜਿਵੇਂ ਹਵਾ ਲੱਗੇਗੀ ਛੱਤ ਤੇ ਚੜ੍ਹ ਜਾ, ਪਰਨਾ ਭਿਉਂ ਕੇ ਉਹਨੂੰ ਨਿਚੋੜ ਕੇ ਤੇ ਉੱਤੇ ਲੈ ਲੈ। ਤੇ ਇੱਕ ਸਾਰੀ ਰਾਤ ਸੋਚੀ ਜਾਣਾ ਵੀ ਯਾਰ ਚੰਗਾ ਮੁਲਕ ਹੈ ਸਾਡਾ, ਇਹ ਕੀ ਕਰਨਗੇ, ਅਸੀਂ ਬਿੱਲ ਵੀ ਭਰਦੇ ਆਂ, ਗਾਲਾਂ ਕੱਢੀ ਜੇ ਬਿਜਲੀ ਵਾਲਿਆਂ, ਉਵੇਂ ਵੀ ਰਾਤ ਕੱਟਣੀ, ਠੀਕ ਨਹੀਂ? ਤੇ ਸਵੇਰ ਨੂੰ ਐ ਹੋਊਗਾ ਦਮ ਹੋਇਆ ਜਿਹਾ, ਇੱਕ ਤਾਂ ਬਿਜਲੀ ਦਾ ਤੋੜਿਆ, ਇੱਕ ਮੱਛਰਾਂ ਦਾ ਤੋੜਿਆ, ਇੱਕ ਤੇ ਉਦੋਂ ਵੱਧ ਫੁਰਨਿਆਂ ਦਾ ਤੋੜਿਆ ਵੀ ਸਾਰੀ ਰਾਤ ਹੀ ਫੁਰਨੇ ਲਈ ਗਿਆ, ਕਦੋਂ ਆਏਗੀ, ਆਈ ਨਹੀਂ, ਫੋਨ ਮਾਰੋ, ਪਤਾ ਕਰੋ, ਠੀਕ ਹੈ ਕਿ ਨਹੀਂ? ਇਸ ਤਰੀਕੇ ਇੱਕ ਸਫ਼ਰ ਅਸੀਂ ਇੱਥੋਂ ਬੈਠ ਗਏ, ਅਸੀਂ ਲੁਧਿਆਣੇ ਜਾਣਾ, ਇੱਕ ਸਫ਼ਰ ਅਸੀਂ ਸਾਰੀ ਰਾਤ ਸਵਾਰੀਆਂ ਦੇਖ ਕੇ, ਫੋਨ ਦੇਖ ਕੇ, ਗੱਲਾਂ ਕਰਕੇ, ਗਾਣੇ ਸੁਣ ਕੇ ਕੱਢ ਦਿੱਤਾ, ਤੇ ਇੱਕ ਸਫ਼ਰ ਅਸੀਂ ਆਪਦਾ ਸਹਿਜ ਨਾਲ ਕਿਸੇ ਨੂੰ ਤੰਗ ਵੀ ਨਹੀਂ ਕੀਤਾ ਤੇ ਸ਼ਬਦ ਸੁਣਦੇ ਗਏ, ਸਹਿਜ ਸਹਿਜ ਸਿਮਰਨ ਕਰਦੇ ਗਏ, ਕਥਾ ਵਿਚਾਰ ਸੁਣਦੇ ਗਏ, ਉਹ ਵੀ ਕੱਢ ਦਿੱਤਾ। ਫਰਕ ਹੈ। ਇਸੇ ਤਰੀਕੇ ਮਨਮੁਖ ਵੀ ਜ਼ਿੰਦਗੀ ਜਿਉਂਦਾ, ਉਹ ਇਹਨਾਂ ਦੀਆਂ ਚੋਟਾਂ ਵਿੱਚ ਹੀ ਜਿਉਂਦਾ, ਅੰਦਰੋਂ ਡਰਾਈ ਜਾਂਦਾ।
ਤੇ ਗੁਰਮੁਖ ਵੀ ਜ਼ਿੰਦਗੀ ਜਿਉਂਦੇ ਨੇ, ਉਹ ਸ਼ਬਦ ਦੇ ਪਿਆਰ, ਬ੍ਰਹਮ ਵਿਚਾਰ ਦੇ ਵਿੱਚ ਜ਼ਿੰਦਗੀ ਜਿਉਂਦੇ ਨੇ। ਮਨਮੁਖ ਸੋਚਾਂ ਕਰ ਕਰਕੇ ਸਰੀਰ ਨੂੰ, ਮਨ ਨੂੰ ਖਰਾਬ ਕਰ ਲੈਂਦਾ ਹੈ। ਗੁਰਮੁਖ ਸ਼ਬਦ ਦੀ ਵਿਚਾਰ ਕਰ ਕਰਕੇ ਸ਼ਬਦ ਜਪ ਜਪ ਕੇ ਸਰੀਰ ਨੂੰ ਨਿਰਮਲਾ ਕਰ ਦਿੰਦੇ। ਇਹ ਹੀ ਫਰਕ ਹੈ ਗੁਰਮੁਖ ਤੇ ਮਨਮੁਖ ਦੇ ਜੀਵਨ 'ਚ। ਸੋ ਆਓ ਜੀ, ਇੰਨੇ ਬਚਨ ਕਰਦੇ ਹਾਂ, ਗੁਰੂ ਵਾਧਾ ਘਾਟਾ ਸੰਗਤ ਗੁਰੂ ਬਖਸ਼ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।